ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Inder Kaur motivational. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਗੱਲ ਮੈਂ ਕਰੂੰਗੀ ਗੁਰੂ ਦੀ, ਹੈ ਨਾ, ਵੀ ਸਾਨੂੰ ਜ਼ਿੰਦਗੀ ਦੇ ਵਿੱਚ ਸੰਗਤ ਕਰਨੀ ਕਿਉਂ ਜ਼ਰੂਰੀ ਹੈ, ਸਾਨੂੰ ਜ਼ਿੰਦਗੀ ਦੇ ਵਿੱਚ ਇੱਕ ਗਾਈਡ ਕਿਉਂ ਜ਼ਰੂਰੀ ਹੈ ਜਿਹੜਾ ਸਾਨੂੰ ਸਹੀ ਰਾਹ ਪਾ ਸਕੇ। ਕਈ ਲੋਕ ਕਹਿੰਦੇ ਆ ਨਾ, ਈਵਨ ਮੈਂ ਵੀ ਬਹੁਤ ਸਾਰੀ ਵੀਡੀਓਜ਼ ਦੇ ਵਿੱਚ ਇਹ ਕਿਹਾ ਕਿ ਆਪਣੇ ਅੰਦਰ ਹੈ ਰੱਬ। ਹਾਂਜੀ, ਬਿਲਕੁਲ ਆਪਣੇ ਅੰਦਰ ਹੈ। ਇਹ ਵੀ ਕਿਹਾ ਮੈਂ ਕਿ ਅਗਰ ਅਸੀਂ ਦਿਲ ਦੇ ਚੰਗੇ ਨੇ, ਸਭ ਨੂੰ ਆਪਣੇ ਆਪਣੇ ਮਨ ਦਾ ਪਤਾ ਹੁੰਦਾ ਨਾ ਕਿ ਸਾਡੇ ਦਿਲਾਂ ਦੇ ਵਿੱਚ ਕਿੰਨੀ ਨਫ਼ਰਤ ਹੈ, ਕਿੰਨਾ ਗੁੱਸਾ ਹੈ, ਕਿੰਨੀ ਦੂਜਿਆਂ ਨੂੰ ਲੈ ਕੇ ਜੈਲਸੀ ਆ, ਕਿੰਨੀ ਚੁਗਲੀਆਂ ਕਰਦੇ ਹਾਂ ਅਸੀਂ। ਸਾਨੂੰ ਆਪਣੇ ਆਪ ਬਾਰੇ ਚੰਗੀ ਭਲੀ ਭਾਂਤੀ ਪਤਾ ਹੁੰਦਾ, ਪਰ ਅਸੀਂ ਮੰਨਦੇ ਨਹੀਂ। ਇੰਨਾ ਕੁਛ ਮਨ ਦੇ ਵਿੱਚ ਬੋਝ ਰੱਖੀ ਬੈਠੇ ਹਾਂ, ਫਿਰ ਅਸੀਂ ਤੀਰਥਾਂ 'ਤੇ ਤੁਰੀ ਫਿਰਦੇ ਹਾਂ, ਉੱਥੇ ਜਾ ਕੇ ਅਸੀਂ ਔਖੇ ਹੁੰਦੇ ਹਾਂ। ਬੈਟਰ then ਤੁਸੀਂ ਘਰ ਦੀ ਚਾਰ ਦੀਵਾਰੀ 'ਚ ਬਹਿ ਕੇ ਮਨ ਸ਼ਾਂਤੀ ਨਾਲ ਅਗਰ ਥੋੜ੍ਹਾ ਜਿਹਾ ਵੀ ਪਾਠ ਕਰ ਲਓ, ਉਹ ਵੀ ਕਹਿੰਦੇ ਗੁਰੂ ਨੂੰ ਪਾਉਣ ਦੇ ਬਰਾਬਰ ਹੁੰਦਾ। ਪਰ ਜੇਕਰ ਹੁਣ ਅਸੀਂ ਇੱਥੇ ਕਰੀਏ ਗੱਲ ਕਿ ਸਿੱਧੇ ਰਾਹ ਪੈਣ ਦੀ, ਉਦੋਂ ਸਾਨੂੰ ਗੁਰੂ ਦੀ ਲੋੜ ਹੁੰਦੀ ਹੈ, ਉਦੋਂ ਸਾਨੂੰ ਸੰਗਤ ਦੀ ਲੋੜ ਹੁੰਦੀ ਹੈ, ਉਹ ਸਾਡੀ ਜ਼ਿੰਦਗੀ 'ਤੇ ਕੀ ਅਸਰ ਕਰਦੀ ਹੈ। ਤੇ ਬਹੁਤ ਸੋਹਣੀ ਸਟੋਰੀ ਸੁਣਾਉਂਦੀ ਹਾਂ ਅਤੇ ਫਿਰ ਆਪਾਂ ਗੱਲ ਕਰਦੇ ਹਾਂ, ਅਤੇ ਧਿਆਨ ਨਾਲ ਸੁਣਿਓ। ਅਗਲੀ ਸਟੋਰੀ ਹੈ ਜਿਹੜੀ ਉਹ ਤੁਹਾਡੇ ਬਹੁਤ ਕੰਮ ਆਉਣ ਵਾਲੀ ਆ। ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਹਾਂਜੀ, ਤੁਸੀਂ ਇੰਨਾ ਤਾਂ ਜਾਣਦੇ ਹੋਵੋਗੇ ਕਿ ਜੇਕਰ ਇੱਕ ਐਕਟਰ ਹੈ ਤਾਂ ਉਹਦਾ ਬੱਚਾ ਐਕਟਰ ਵਾਲੀ ਲਾਈਨ ਦੇ ਵਿੱਚ ਜ਼ਿਆਦਾ ਜਾਂਦਾ ਬਾਪ ਨੂੰ ਦੇਖ ਕੇ। ਇੱਕ ਚੰਗਾ ਪੜ੍ਹਿਆ ਲਿਖਿਆ ਇੰਜੀਨੀਅਰ ਹੈ ਜਾਂ ਫਿਰ ਬਹੁਤ ਚੰਗੀ ਸਰਕਾਰੀ ਜੋਬ 'ਤੇ, ਉਹ ਆਪਣੇ ਬੱਚੇ ਨੂੰ ਉਸੇ ਜੋਬ ਦੇ ਉੱਤੇ ਲਾਉਣ ਦੀ ਕੋਸ਼ਿਸ਼ ਕਰਦਾ ਆ। ਯਾਨੀ ਕਿ ਸਾਡੇ ਘਰ ਦਾ ਮਾਹੌਲ ਸਾਨੂੰ ਡਿਪੈਂਡ ਕਰਦਾ ਆ ਵੀ ਅਸੀਂ ਕਿਹੜੀ ਰਾਹ 'ਤੇ ਤੁਰਨਾ ਆ। ਸਾਡੇ ਪੇਰੈਂਟਸ ਪੜ੍ਹੇ ਲਿਖੇ ਨੇ ਤਾਂ ਉਹਨਾਂ ਨੂੰ ਪਤਾ ਹੈ ਕਿ ਪੜ੍ਹਾਈ ਲਿਖਾਈ ਅਤੇ ਜੋਬ ਕਿੰਨੀ ਜ਼ਰੂਰੀ ਆ। ਕਿਸਾਨੀ ਬੰਦਾ ਆਪਣੇ ਬੱਚੇ ਨੂੰ ਕਿਸਾਨੀ ਵੱਲ ਹੀ ਲਾਊਗਾ। ਅਤੇ ਜੇਕਰ ਇੱਥੇ ਮੈਂ ਮਾੜੇ ਕੰਮਾਂ ਦੀ ਗੱਲ ਕਰਾਂ, ਇੱਕ ਨਸ਼ੇੜੀ ਆਪਣੇ ਬੱਚੇ ਨੂੰ ਸਹੀ ਸਿੱਖਿਆ, ਸਹੀ ਰਾਹ ਨਹੀਂ ਦੇ ਸਕਦਾ। ਉਹਨੂੰ ਕੋਈ ਫਰਕ ਨਹੀਂ ਪੈਂਦਾ ਉਹਦਾ ਬੱਚਾ ਕਿਹੜੇ ਰਾਹ 'ਤੇ ਤੁਰ ਰਿਹਾ, ਕਿੱਥੇ ਸੰਗਤ ਕਰ ਰਿਹਾ, ਉਹਨੂੰ ਕੁਛ ਨਹੀਂ ਪਤਾ ਹੁੰਦਾ, ਹੈ ਨਾ। ਮੈਨੂੰ ਲੱਗਦਾ ਸੌ ਦੇ ਵਿੱਚੋਂ ਸੱਤਰ ਪਰਸੈਂਟ ਨਸ਼ੇੜੀਆਂ ਦੇ ਬੱਚੇ ਨਸ਼ੇੜੀ ਹੀ ਬਣਦੇ ਨੇ, ਕਿਉਂਕਿ ਉਹਨਾਂ ਨੂੰ ਡਰ ਹੀ ਨਹੀਂ ਹੁੰਦਾ ਆਪਣੇ ਪੇਰੈਂਟਸ ਦਾ, ਉਹਨਾਂ ਦੀ ਕੇਅਰ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਸਹੀ ਰਾਹ ਨਹੀਂ ਦਿਖਾਇਆ ਜਾਂਦਾ। ਸੋ ਇਸ ਤਰ੍ਹਾਂ ਹੀ ਕਹਾਣੀ ਵੀ ਮੇਰੀ ਇਸੇ ਮੁੱਦੇ 'ਤੇ ਹੈ। ਤੀਹ ਪਰਸੈਂਟ ਬੱਚੇ ਉਹ ਬਹੁਤ ਸਾਊ ਅਤੇ ਸਮਝਦਾਰ ਨਿਕਲਦੇ ਨੇ ਜਿਨ੍ਹਾਂ ਨੇ ਬਹੁਤ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਗਲਤ ਰਾਹ ਨੂੰ ਛੱਡ ਕੇ ਸਹੀ ਰਾਹ ਨੂੰ ਪਕੜਿਆ ਹੁੰਦਾ। ਉਹ ਸੋਚਦੇ ਨੇ ਅਗਰ ਮੇਰਾ ਬਾਪ ਨਸ਼ੇੜੀ ਹੈ, ਸ਼ਰਾਬੀ ਹੈ, ਚੋਰੀ ਫਚੋਰੀ ਕਰਦਾ, ਤਾਂ ਮੈਂ ਉਹ ਰਾਹ ਨੂੰ ਨਹੀਂ ਮੁੜ ਕੇ ਜ਼ਿੰਦਗੀ 'ਚ ਪੈਣਾ, ਮੈਂ ਆਪਣੇ ਘਰ ਨੂੰ ਲੀਹ ਨੂੰ ਬਦਲਣਾ ਆ। ਇਹ ਤੀਹ ਪਰਸੈਂਟ ਹੀ ਹੁੰਦੇ ਨੇ ਬੱਚੇ ਬਸ। ਸੋ ਸਟੋਰੀ ਵੀ ਕੁਛ ਇੱਦਾਂ ਦੀ ਹੈ। ਕਹਿੰਦੇ ਇੱਕ ਬੰਦਾ ਸਾਰੀ ਉਮਰ ਨਸ਼ੇ ਕਰਦਾ, ਚੋਰੀਆਂ ਕਰਦਾ, ਐਸੇ ਤਰੀਕੇ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਹੁਣ ਬੁਢਾਪਾ ਆ ਚੁੱਕਿਆ, ਮੁੰਡਾ ਵੀ ਜਵਾਨ ਹੋ ਗਿਆ, ਬਟ ਮੁੰਡੇ ਨੂੰ ਹੁਣ ਕਿੱਥੋਂ ਪੜ੍ਹਾਉਂਦਾ ਲਿਖਾਉਂਦਾ, ਕਿਉਂਕਿ ਉਹਨੂੰ ਬਸ ਇੱਥੋਂ ਤੱਕ ਹੀ ਗੁਜ਼ਾਰਾ ਸੀ ਕਿ ਮੈਂ ਬਸ ਚੋਰੀ ਕਰਨੀ ਹੈ, ਖਾਣਾ ਹੈ ਬਸ, ਅਤੇ ਆਪਣਾ ਜ਼ਿੰਦਗੀ 'ਚ ਤੁਰ ਜਾਣਾ। ਉਹਨੇ ਕਦੇ ਕਮਾ ਕੇ ਕਦੇ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੇ ਬੱਚੇ ਨੂੰ ਕਦੇ ਸਿੱਧੇ ਰਾਹ 'ਤੇ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਦਾ ਮੁੰਡਾ ਵੀ ਇਹੀ ਸਭ ਦੇਖ ਦੇਖ ਕੇ ਵੱਡਾ ਹੋਇਆ ਅਤੇ ਬਾਪ ਦੇ ਨਾਲ ਹੀ ਕੰਮਾਂ ਦੇ ਵਿੱਚ ਸਾਥ ਦੇਣ ਲੱਗਾ।
ਕਹਿੰਦੇ ਇੱਕ ਦਿਨ ਉਹ ਜਿਹੜਾ ਚੋਰ ਆ, ਉਹ ਬੁੱਢਾ ਹੋ ਜਾਂਦਾ ਕਾਫੀ, ਮੰਜੇ ਨਾਲ ਲੱਗ ਜਾਂਦਾ। ਉਹ ਸਮਝ ਜਾਂਦਾ ਕਿ ਮੈਂ ਕਾਫੀ ਟਾਈਮ ਤੋਂ ਮੰਜੇ ਨਾਲ ਲੱਗਿਆ ਹਾਂ ਅਤੇ ਹੁਣ ਮੇਰਾ ਬਚਣਾ ਮੁਮਕਿਨ ਨਹੀਂ ਹੈ। ਸੋ ਆਪਣੇ ਪੁੱਤ ਨੂੰ ਸਲਾਹ ਦਿੰਦਾ, ਬਾਪ ਆਪਣੇ ਪੁੱਤ ਨੂੰ ਸਲਾਹ ਦਿੰਦਾ ਕਿ ਚੋਰੀ ਬੇਸ਼ੱਕ ਕਰੀ ਜ਼ਿੰਦਗੀ ਭਰ, ਪਰ ਕਦੇ ਮੰਨੀ ਨਾ। ਮੇਰੀ ਹਮੇਸ਼ਾ ਦੋ ਗੱਲਾਂ ਯਾਦ ਰੱਖੀ ਕਿ ਕਦੇ ਵੀ ਮੰਨੀ ਨਾ ਕਿ ਮੈਂ ਚੋਰੀ ਕੀਤੀ ਆ, ਭਾਵੇਂ ਕੋਈ ਤੈਨੂੰ ਜਿੰਨਾ ਮਰਜ਼ੀ ਟੌਰਚਰ ਕਰ ਲਵੇ। ਦੂਜਾ ਪੁਆਇੰਟ ਇਹ, ਕਦੇ ਵੀ ਨਾ ਚੰਗੀ ਸੰਗਤ 'ਚ ਨਹੀਂ ਬਹਿਣਾ, ਕਦੇ ਵੀ ਚੰਗੀ ਸੰਗਤ ਦੇ ਵਿੱਚ ਬੈਠ ਕੇ ਪ੍ਰਵਚਨ ਨਹੀਂ ਸੁਣਨੇ, ਕਿਉਂਕਿ ਫਿਰ ਤੂੰ ਆਪਣੇ ਰਾਹ ਤੋਂ ਭਟਕ ਜਾਵੇਂਗਾ। ਸਾਡਾ ਜੋ ਕਿੱਤਾ ਸ਼ੁਰੂ ਤੋਂ ਚੱਲਦਾ ਆ ਰਿਹਾ ਉਹੀ ਸਹੀ ਹੈ, ਬਸ ਅਸੀਂ ਇਸੇ ਚੀਜ਼ ਲਈ ਮਰੇ ਹਾਂ, ਇਸੇ ਲਈ ਹੀ ਮਰ ਜਾਣਾ ਆ। ਸੋ ਉਸ ਮੁੰਡੇ ਨੇ ਉਹ ਗੱਲਾਂ ਗ੍ਰਹਿਣ ਕੀਤੀਆਂ। ਕਹਿੰਦੇ ਇੱਕ ਵਾਰੀ ਚੋਰੀ ਕੀਤੀ, ਚੋਰੀ ਕਰਕੇ ਉੱਥੋਂ ਭੱਜ ਤਾਂ ਗਿਆ, ਪਰ ਜਿਹੜੇ ਉਸ ਘਰ ਦੇ ਦੋ ਗਾਰਡ ਸੀ ਨਾ, ਉਹ ਸਿਕਿਉਰਿਟੀ ਗਾਰਡ ਉਹਦੇ ਪਿੱਛੇ ਲੱਗ ਗਏ। ਕਹਿੰਦੇ ਬਹੁਤ ਦੂਰ ਦੌੜਿਆ, ਉਹਨੂੰ ਕੋਈ ਰਾਹ ਨਹੀਂ ਲੱਭਿਆ ਲੁਕਣ ਨੂੰ। ਅਤੇ ਇੱਕ ਮੰਦਰ ਦੇ ਵਿੱਚ ਕਾਫੀ ਭੀੜ ਭੜੱਕਾ ਚੱਲ ਰਿਹਾ ਸੀ। ਉੱਥੇ ਮੰਦਰ ਦੇ ਵਿੱਚ ਸੰਗਤ ਕਾਫੀ ਬੈਠੀ ਹੋਈ ਸੀ। ਉਹਨੂੰ ਲੱਗਿਆ ਵੀ ਇੱਥੇ ਸੇਫਲੀ ਜਗ੍ਹਾ ਜਿੱਥੇ ਮੈਂ ਬੈਠ ਕੇ ਲੁਕ ਸਕਦਾ ਹਾਂ। ਉੱਥੇ ਕੀਰਤਨ ਚੱਲ ਰਿਹਾ ਸੀਗਾ, ਹੈ ਨਾ, ਪਰਮਾਤਮਾ ਦਾ ਨਾਮ ਲਿਆ ਜਾ ਰਿਹਾ ਸੀ, ਉਹਦੇ ਵਿੱਚ ਬੈਠ ਜਾਂਦਾ ਜਾ ਕੇ। ਅਤੇ ਉਹ ਗਾਰਡ ਉਹਨੂੰ ਲੱਭਦੇ ਲੱਭਦੇ ਬਾਹਰ ਹੀ ਖੜ੍ਹੇ ਹੁੰਦੇ ਆ, ਦੇਖਦੇ ਹੁੰਦੇ ਆ। ਇਹਨਾਂ ਨੂੰ ਕਹਿੰਦੇ ਉਹਨੂੰ ਯਾਦ ਆਉਂਦਾ ਆਪਣੇ ਬਾਪ ਦੀ ਗੱਲ ਕਿ ਮੈਂ ਤਾਂ ਚੰਗੇ ਪ੍ਰਵਚਨ ਸੁਣਨੇ ਨਹੀਂ, ਚੰਗੀ ਸੰਗਤ ਕਰਨੀ ਨਹੀਂ। ਅਤੇ ਜਦੋਂ ਕੰਨ ਬੰਦ ਕਰਨ ਲੱਗਦਾ ਨਾ, ਉਹਦੇ ਕੰਨਾਂ 'ਚ ਇੱਕ ਲਾਈਨ ਪੈਂਦੀ ਹੈ ਕਿ ਦੇਵੀ ਦੇਵਤਿਆਂ ਦੀ ਕਦੇ ਕੋਈ ਪਰਛਾਈ ਨਹੀਂ ਹੁੰਦੀ, ਉਹ ਆਪਣੇ ਅੰਦਰ ਹੀ ਵੱਸਦੇ ਨੇ। ਜੇਕਰ ਪਰਮਾਤਮਾ ਨੂੰ ਪਾਉਣਾ ਆ ਤਾਂ ਆਪਣੇ ਅੰਦਰ ਹੀ ਲੱਭਣਾ ਪਊਗਾ, ਉਹਨਾਂ ਦੀ ਕੋਈ ਪਰਛਾਈ ਨਹੀਂ ਹੁੰਦੀ। ਇਹ ਗੱਲ ਨਾ ਕਹਿੰਦੇ ਕੰਨ ਬੰਦ ਕਰਦੇ ਕਰਦੇ ਉਹਦੇ ਕੰਨਾਂ 'ਚ ਇੱਕ ਲਾਈਨ ਪੈ ਜਾਂਦੀ ਹੈ। ਜਦੋਂ ਸਾਰਾ ਸਮਾਗਮ ਖਤਮ ਹੁੰਦਾ ਹੈ ਤਾਂ ਚੋਰ ਵੀ ਜਦੋਂ ਬਾਹਰ ਨਿਕਲਦਾ, ਉਸੇ ਟਾਈਮ ਉਹ ਗਾਰਡ ਉਹਨੂੰ ਫੜ ਲੈਂਦੇ ਨੇ। ਫੜ ਕੇ ਉਸੇ ਮਾਲਕ ਦੇ ਕੋਲ ਲੈ ਜਾਂਦੇ ਨੇ। ਮਾਲਕ ਉਸਨੂੰ ਬਹੁਤ ਪਹਿਲਾਂ ਪਿਆਰ ਨਾਲ ਪੁੱਛਦਾ ਵੀ ਦੱਸ ਤੂੰ ਚੋਰੀ ਕੀਤੀ ਹੈ? ਉਹ ਮੰਨਦਾ ਨਹੀਂ। ਉਹਨੂੰ ਮਾਲਕ ਨੂੰ ਗੁੱਸਾ ਆਉਂਦਾ, ਉਹ ਕਹਿੰਦਾ ਕਿ ਮੈਂ ਇਹਨੂੰ ਪੂਰੀ ਸਜ਼ਾ ਦੇਣੀ ਹੈ, ਤੂੰ ਮਨਵਾਉਣਾ ਹੈ, ਇਹਨੂੰ ਐਂ ਕਰੋ ਵੀ ਇਹਨੂੰ ਤਹਿਖਾਨੇ ਦੇ ਵਿੱਚ ਬੰਦ ਕਰ ਦਿਓ। ਮੈਂ ਜਦੋਂ ਤੱਕ ਇਹਦਾ ਢਿੰਡੋਰਾ ਨਹੀਂ ਨਾ ਪਿੱਟ ਦਿੰਦਾ, ਇਹਨੂੰ ਟੋਰਚਰ ਨਹੀਂ ਕਰਦਾ, ਇਹਦੀ ਮਾਰ ਕੁੱਟ ਚੰਗੀ ਤਰ੍ਹਾਂ ਨਹੀਂ ਕਰਦਾ, ਇਹ ਤੋਂ ਮਨਵਾਉਂਦਾ ਨਹੀਂ ਕਿ ਚੋਰੀ ਨਹੀਂ ਕੀਤੀ, ਉਦੋਂ ਤੱਕ ਮੈਂ ਇਹਨੂੰ ਛੱਡਦਾ ਨਹੀਂ, ਮੈਂ ਇਹਦਾ ਫੈਸਲਾ ਆਪ ਲੈਣਾ।
ਕਹਿੰਦੇ ਘਰ ਦੇ ਬਣੇ ਤਹਿਖਾਨੇ ਦੇ ਵਿੱਚ ਉਸਨੂੰ ਬੰਦ ਕਰਕੇ ਬਾਹਰੋਂ ਲੋਕ ਲਾ ਦਿੱਤਾ ਜਾਂਦਾ ਹੈ। ਹੁਣ ਉਹ ਘਰ ਦਾ ਮਾਲਕ ਬੜਾ ਪਰੇਸ਼ਾਨ ਹੈ, ਆਪਣੇ ਗਾਰਡਸ ਨਾਲ ਗੱਲ ਕਰਦਾ ਹੁੰਦਾ, ਕਹਿੰਦਾ ਕਿ ਇਹ ਮੰਨ ਨਹੀਂ ਰਿਹਾ ਵੀ ਮੈਂ ਕੀ ਕਿੱਦਾਂ ਮਨਾਵਾਂ, ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਇਹ ਤੋਂ ਚੋਰੀ ਕਿੱਦਾਂ ਮਨਵਾਵਾਂ। ਅਤੇ ਇਹਦੇ 'ਚ ਇੱਕ ਗਾਰਡ ਬੜਾ ਦਿਮਾਗ ਵਾਲਾ ਹੁੰਦਾ। ਉਹ ਸਿਕਿਉਰਿਟੀ ਗਾਰਡ ਕਹਿੰਦਾ ਤੁਸੀਂ ਇੰਝ ਕਰੋ ਵੀ ਇਹ ਨਾ ਮਾਤਾ ਦੇ ਮੰਦਰ ਦੇ ਵਿੱਚੋਂ ਫੜਿਆ ਗਿਆ, ਇਹਦਾ ਮਤਲਬ ਮਾੜਾ ਮੋਟਾ ਤਾਂ ਭਗਤ ਹੋਣਾ ਹੀ ਹੈ ਇਹ। ਆਪਾਂ ਇੰਝ ਕਰਦੇ ਹਾਂ, ਮਾਤਾ ਦਾ ਸਰੂਪ ਬਣਾ ਕੇ ਕਿਸੇ ਔਰਤ ਨੂੰ, ਪਖੰਡੀ ਔਰਤ ਨੂੰ ਇਹਦੇ ਕੋਲ ਭੇਜਦੇ ਹਾਂ ਔਰ ਦੇਖਦੇ ਹਾਂ ਕਿ ਇਹ ਸੱਚ ਬੋਲਦਾ ਕਿ ਨਹੀਂ। ਬਸ ਇਸ ਤਰ੍ਹਾਂ ਹੀ ਕੀਤਾ ਜਾਂਦਾ। ਇੱਕ ਔਰਤ ਨੂੰ ਦੇਵੀ ਦਾ ਰੂਪ ਦੇ ਕੇ ਸ਼ੇਰ 'ਤੇ ਬਿਠਾ ਕੇ ਅੰਦਰ ਭੇਜਿਆ ਜਾਂਦਾ ਰੂਮ ਦੇ ਵਿੱਚ। ਪਹਿਲਾਂ ਤਾਂ ਉਹ ਚੋਰ ਜਿਹੜਾ ਹੁੰਦਾ ਬੜਾ ਉਤਸੁਕ ਹੋ ਜਾਂਦਾ ਦੇਖ ਕੇ, ਹੈ ਨਾ, ਬੜਾ ਐਕਸਾਈਟਿਡ ਹੋ ਜਾਂਦਾ ਵੀ ਲੈ ਮੈਂ ਦੇਵੀ ਦੇ ਮੰਦਰ 'ਚ ਬੈਠਾ ਸੀ, ਸਾਕਸ਼ਾਤ ਦੇਵੀ ਮੇਰੇ ਸਾਹਮਣੇ ਆ ਗਈ। ਅਤੇ ਫਿਰ ਕਹਿੰਦੇ ਆ ਹੱਥ ਜੋੜ ਕੇ ਝੁਕਦਾ। ਅਤੇ ਫਿਰ ਉਹ ਕਹਿੰਦੀ ਹੈ ਕਿ ਬਸ ਤੂੰ ਇੱਕ ਗੱਲ ਦੱਸ ਦੇ ਮੈਨੂੰ ਕਿ ਤੂੰ ਚਾਹੁੰਦਾ ਕੀ ਹੈ, ਤੇਰੀ ਇੱਛਾ ਕੀ ਹੈ, ਮੈਂ ਪੂਰੀ ਕਰਨ ਆਈ ਹਾਂ, ਮੈਂ ਤੇਰੇ ਤੋਂ ਬੜੀ ਖੁਸ਼ ਹਾਂ।
ਕਹਿੰਦਾ, ਵੈਸੇ ਤਾਂ ਮੈਂ ਐਸਾ ਕੋਈ ਕੰਮ ਕੀਤਾ ਨਹੀਂ ਵੀ ਮੈਂ ਤੁਹਾਨੂੰ ਖੁਸ਼ ਕਰ ਸਕਾਂ, ਪਰ ਚਲੋ ਕੋਈ ਨਹੀਂ, ਜੇਕਰ ਤੁਹਾਨੂੰ ਲੱਗਦਾ ਹੈ ਕਿ ਮੈਂ ਕੋਈ ਨਾ ਕੋਈ ਚੰਗਾ ਕਰਮ ਕੀਤਾ ਹੋਣਾ ਜਿਹਦੇ ਖਾਤਰ ਤੁਸੀਂ ਅੱਜ ਮੈਨੂੰ ਬਚਾਉਣ ਆਏ ਹੋ, ਤਾਂ ਮੈਂ ਇੱਥੋਂ ਜਾਣਾ ਹੀ ਚਾਹੁੰਦਾ, ਛੁੱਟਣਾ ਚਾਹੁੰਦਾ ਆ। ਉਹ ਕਹਿੰਦੀ, ਛੁਟਾ ਤਾਂ ਮੈਂ ਤੈਨੂੰ ਦਊਂਗੀ, ਪਹਿਲਾਂ ਤੂੰ ਮੈਨੂੰ ਇਹ ਗੱਲ ਦੱਸ ਦੇ ਵੀ ਤੂੰ ਚੋਰੀ ਕੀਤੀ ਹੈ ਕਿ ਨਹੀਂ ਕੀਤੀ, ਜਾਂ ਫਿਰ ਚੋਰੀ ਕੀਤਾ ਹੋਇਆ ਮਾਲ ਕਿੱਥੇ ਹੈ, ਇੱਕ ਵਾਰ ਮੈਨੂੰ ਦੱਸ ਦੇ। ਉਹ ਕਹਿੰਦਾ ਵੀ ਤੂੰ ਤਾਂ ਜਾਣੀ ਜਾਣ ਹੈ ਮਾਂ, ਤੈਨੂੰ ਤਾਂ ਸਾਰਾ ਪਤਾ ਹੋਣਾ ਚਾਹੀਦਾ, ਤੂੰ ਤਾਂ ਸਾਰੀ ਦੁਨੀਆ ਦੀ ਖਬਰ ਰੱਖਦੀ ਹੈ। ਅਤੇ ਫਿਰ ਕਹਿੰਦੇ ਜਦੋਂ ਸੱਚ ਬੋਲਣ ਦੀ ਕੋਸ਼ਿਸ਼ ਕਰਦਾ ਨਾ, ਉਸੇ ਟਾਈਮ ਉਹਦਾ ਧਿਆਨ ਸ਼ੇਰ 'ਤੇ ਜਾਂਦਾ, ਸ਼ੇਰ ਦੀ ਜਿਹੜੀ ਪਰਛਾਈ ਹੈ ਨਾ ਉਹ ਦਿਖਦੀ ਆ ਉਹਨੂੰ। ਉਦੋਂ ਹੀ ਉਹਨੂੰ ਸ ਸਤ ਸੰਗਤ ਦੇ ਵਿੱਚ ਬੈਠੇ ਜਿਹੜੀ ਲਾਈਨ ਯਾਦ ਆਉਂਦੀ ਹੈ ਵੀ ਦੇਵੀ ਦੇਵਤਿਆਂ ਦੀ ਤਾਂ ਪਰਛਾਈ ਨਹੀਂ ਹੁੰਦੀ। ਉਹ ਸਮਝ ਆਉਂਦਾ ਕਿ ਇਹ ਕੋਈ ਨਾ ਕੋਈ ਮੇਰੇ ਨਾਲ ਚਾਲ ਖੇਲੀ ਜਾ ਰਹੀ ਹੈ। ਸੋ ਉਸੇ ਟਾਈਮ ਉਹ ਕਹਿੰਦਾ ਕਿ ਮਾਂ, ਮੈਂ ਚੋਰੀ ਨਹੀਂ ਕੀਤੀ, ਮੈਂ ਬੇਕਸੂਰ ਹਾਂ ਅਤੇ ਮੈਨੂੰ ਧੱਕੇ ਨਾਲ ਫਸਾਇਆ ਜਾ ਰਿਹਾ, ਮੇਰੀ ਮਦਦ ਕਰ ਮਾਂ। ਅਤੇ ਕਹਿੰਦੇ ਆ ਉਹ ਜਿਹੜੀ ਮਾਤਾ ਦਾ ਸਰੂਪ ਬਣੀ ਸੀ ਇੱਕ ਠੱਗਣੀ, ਉਹ ਮੁੜ ਜਾਂਦੀ ਹੈ ਅਤੇ ਜਾ ਕੇ ਮਾਲਕ ਨੂੰ ਦੱਸਦੀ ਦੱਸਦੀ ਆ ਕਿ ਸਰਦਾਰ ਜੀ, ਐਸਾ ਕੁਛ ਨਹੀਂ ਆ, ਉਹ ਬੇਕਸੂਰ ਆ, ਉਸ ਬੰਦੇ ਨੂੰ ਸਜ਼ਾ ਨਾ ਦਿੱਤੀ ਜਾਵੇ, ਤੁਹਾਡੇ ਹੱਥੋਂ ਬੇਕਸੂਰ ਮਾਰਿਆ ਜਾਊਗਾ। ਉਹ ਨਹੀਂ ਮੰਨਿਆ ਅਤੇ ਮੈਨੂੰ ਵੀ ਉਹਦੇ ਬੋਲਾਂ 'ਚੋਂ ਸੱਚਾਈ ਨਜ਼ਰ ਆਈ, ਭਗਤੀ ਨਜ਼ਰ ਆਈ। ਅਤੇ ਫਿਰ ਉਹ ਜਿਹੜਾ ਮਾਲਕ ਹੁੰਦਾ ਉਹ ਸੋਚਦਾ ਕਿ ਹਾਂ, ਮੇਰੇ ਹੱਥੋਂ ਕੋਈ ਇਨੋਸੈਂਟ ਬੰਦਾ ਨਾ ਹੈ ਨਾ ਮਾਰਿਆ ਜਾਵੇ ਜਾਂ ਸਜ਼ਾ ਦਿੱਤੀ ਜਾਵੇ। ਉਹ ਕਹਿੰਦੇ ਨੇ ਕਿ ਛੋੜ ਦਿਓ ਇਹਨੂੰ, ਅਤੇ ਇਹਨੂੰ ਛੋੜ ਦਿੰਦੇ ਆ। ਅਤੇ ਇਸ ਤਰ੍ਹਾਂ ਇੱਕ ਛੋਟੀ ਜਿਹੀ ਲਾਈਨ ਉਹਦੇ ਕੰਨਾਂ 'ਚ ਪਈ ਉਹਦੀ ਜ਼ਿੰਦਗੀ ਬਚਾ ਦਿੰਦੀ ਹੈ। ਸੋ ਇੱਥੇ ਗੱਲ ਨਾ ਸੰਗਤ ਦੀ ਆ ਰਹੀ ਹੈ। ਹੁਣ ਜੇ ਤੁਸੀਂ ਕਹੋ ਕਿ ਸਾਨੂੰ ਤਾਂ ਆਲਰੇਡੀ ਪਤਾ ਵੀ ਰੱਬ ਨੂੰ ਕਿੱਦਾਂ ਪਾਇਆ ਜਾ ਸਕਦਾ, ਅਸੀਂ ਤਾਂ ਜੀ ਭਗਤੀ ਕਰੀਏ, ਪਤਾ ਨਹੀਂ ਕਿੰਨੇ ਘੰਟੇ ਬੈਠ ਕੇ ਅਸੀਂ ਪਾਠ ਪੂਜਾ ਕਰ ਸਕਦੇ ਹਾਂ, ਫਿਰ ਕੀ ਰੱਬ ਪਾਇਆ ਜਾ ਸਕਦਾ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦੀ ਹਾਂ, ਤੁਹਾਡੇ ਸਾਹਮਣੇ ਜਦੋਂ ਆਪਾਂ ਕਿਸੇ ਕਲਾਸਿਸ 'ਚ ਪੜ੍ਹਦੇ ਸੀ, ਸਾਡੇ ਸਾਹਮਣੇ ਬੁੱਕਸ ਪਈਆਂ ਨੇ, ਸਾਨੂੰ ਆਲਰੇਡੀ ਪਤਾ ਕਿ ਪੇਪਰ ਇਹਨਾਂ 'ਚੋਂ ਹੀ ਆਉਣਾ, ਸਾਰੇ ਲੈਸਨ ਸਾਨੂੰ ਪੜ੍ਹਨੇ ਨੇ, ਫਿਰ ਵੀ ਸਾਨੂੰ ਟੀਚਰ ਦੀ ਲੋੜ ਕਿਉਂ ਪੈਂਦੀ ਹੈ, ਟਿਊਸ਼ਨਾਂ ਦੀ ਲੋੜ ਕਿਉਂ ਪੈਂਦੀ ਹੈ? ਕਿਉਂਕਿ ਉਹ ਸਾਨੂੰ ਸਹੀ ਤਰੀਕੇ ਨਾਲ ਗਾਈਡ ਕਰਦੇ ਨੇ, ਉਹ ਸਾਨੂੰ ਸਹੀ ਤਰੀਕੇ ਨਾਲ ਸਮਝਾਉਂਦੇ ਨੇ, ਸਾਨੂੰ ਹਰ ਇੱਕ ਸਬਜੈਕਟ ਨੂੰ ਚੰਗੀ ਤਰ੍ਹਾਂ ਸਾਡੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕਰਦੇ ਨੇ ਸਰਲ ਤੋਂ ਸਰਲ ਤਰੀਕੇ ਨਾਲ। ਇਸੇ ਤਰ੍ਹਾਂ ਹੀ ਸਾਡਾ ਗੁਰੂ ਹੁੰਦਾ, ਸਾਡੀ ਸਤ ਸੰਗਤ ਹੁੰਦੀ ਹੈ। ਜਦੋਂ ਅਸੀਂ ਸੰਗਤ ਦੇ ਵਿੱਚ ਬੈਠਦੇ ਹਾਂ ਨਾ, ਧਿਆਨ ਨਾਲ ਉਹਨਾਂ ਦੇ ਪ੍ਰਵਚਨ ਸੁਣਦੇ ਹਾਂ, ਬਹੁਤ ਸਾਰੀ ਨੈਗੇਟਿਵਿਟੀ ਹੈ ਜਿਹੜੀ ਸਾਡੇ 'ਚੋਂ ਉਸ ਟਾਈਮ ਨਿਕਲ ਕੇ ਪੋਜ਼ੀਟਿਵਿਟੀ ਦੇ ਵਿੱਚ ਚੇਂਜ ਹੋ ਜਾਂਦੀ ਹੈ। ਸੋ ਇਸ ਕਰਕੇ ਸੰਗਤ ਬਹੁਤ ਜ਼ਰੂਰੀ ਹੈ, ਗੁਰੂ ਧਾਰਨਾ ਜ਼ਰੂਰੀ ਹੈ। ਗੁਰੂ ਸਾਨੂੰ ਸਹੀ ਰਾਹ ਦਿਖਾਉਂਦਾ ਆ ਵੀ ਅਸੀਂ ਕਿੱਥੇ ਸਹੀ ਅਤੇ ਕਿੱਥੇ ਗਲਤ ਹੈ ਅਤੇ ਸਾਨੂੰ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੂੰ ਪਾਉਣ ਦੇ ਕਿਹੜੇ ਤਰੀਕੇ ਅਪਣਾਉਣੇ ਚਾਹੀਦੇ ਨੇ। ਅਸੀਂ ਆਪਣੇ ਗਿਆਨ ਦੇ ਵਿੱਚ ਤਾਂ ਬਹੁਤ ਸਾਊ, ਸਮਝਦਾਰ ਔਰ ਚਲਾਕ ਹੈ, ਪਰ ਤੁਸੀਂ ਇਹ ਭੁੱਲ ਜਾਂਦੇ ਹੋ ਕਿ ਸਾਨੂੰ ਗੁਰੂ ਹੀ ਸਹੀ ਰਾਹ ਦਿਖਾ ਸਕਦਾ। ਅਸੀਂ ਆਪਣੇ ਆਪ 'ਚ ਜਿੰਨੀ ਮਰਜ਼ੀ ਚਲਾਕੀ ਕਰ ਲਈਏ। ਇਸ ਕਹਾਣੀ ਦੇ ਵਿੱਚ ਚੋਰ ਡਬਲ ਮਾਈਂਡਡ ਸੀਗਾ, ਆਪਣੀ ਚਲਾਕੀ ਨਾਲ ਬਚ ਗਿਆ। ਤੇ ਦੂਜੀ ਗੱਲ।
ਹਾਂਜੀ, ਕੀ ਸਮਝੇ ਫਿਰ? ਜੇਕਰ ਇੱਕ ਚੋਰ ਦੀ ਜ਼ਿੰਦਗੀ 'ਚ ਇੱਕ ਲਾਈਨ ਇੰਨਾ ਅਸਰ ਕਰ ਸਕਦੀ ਹੈ, ਤੇ ਸਾਡੀ ਕੀਤੀ ਸੰਗਤ ਕਿਉਂ ਨਹੀਂ ਅਸਰ ਕਰੂਗੀ ਸਾਡੀ ਜ਼ਿੰਦਗੀ ਸਵਾਰਨ ਲਈ? ਕਰੂਗੀ। ਬਸ ਫਰਕ ਇੰਨਾ ਕਿ ਜਬ ਜਾਗੇ ਤਭੀ ਸਵੇਰਾ। ਜੋ ਤੁਸੀਂ ਪਿੱਛੇ ਕਰ ਲਿਆ ਨਾ, ਤੁਹਾਨੂੰ ਆਪਣੇ ਆਪ ਨੂੰ ਪਤਾ ਹੈ ਨਾ, ਤੁਸੀਂ ਕਿੰਨਾ ਕੁ ਨਾਮ ਜਪਿਆ, ਕਿੰਨਾ ਗੁਰੂ ਘਰ ਗਏ ਹੋ, ਕਿੰਨੀ ਸੇਵਾ ਕੀਤੀ, ਕਿੰਨਾ ਦਾਨ ਕੀਤਾ, ਕਿੰਨੀ ਆਪਣੀ ਫੈਮਿਲੀ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕਿੰਨਾ ਕਿਸੇ ਲਈ ਈਰਖਾ ਰੱਖੀ ਹੈ। ਤੁਹਾਨੂੰ ਭਲੀ ਭਾਂਤੀ ਪਤਾ ਤੁਹਾਡੇ ਦਿਲ ਦੇ ਵਿੱਚ ਕਿੰਨਾ ਕੁ ਰੋਗ ਲੱਗਿਆ ਹੋਇਆ। ਛੱਡ ਦਿਓ ਪਿੱਛੇ ਜੋ ਗੱਲਾਂ ਹੋ ਗਈਆਂ। ਜਦੋਂ ਤੁਸੀਂ ਸੋਚ ਲਿਆ ਨਾ ਕਿ ਅੱਜ ਤੋਂ ਅਸੀਂ ਸਹੀ ਰਾਹ ਫੜਨਾ ਆ, ਹਫ਼ਤੇ 'ਚ, ਮਹੀਨੇ 'ਚ ਇੱਕ ਵਾਰ ਚੰਗੀ ਸੰਗਤ ਕਰਨੀ ਆ, ਗੁਰੂ ਘਰ ਜਾਣਾ ਆ, ਦਾਨ ਪੁੰਨ ਕਰਨਾ, ਉਦੋਂ ਤੋਂ ਹੀ ਤੁਹਾਡਾ ਨਵ ਨਵਾਂ ਜਨਮ ਸਟਾਰਟ ਹੋ ਜਾਂਦਾ ਹੈ। ਕਹਿੰਦੇ ਇਨਸਾਨੀ ਜੂਨੀ ਨੂੰ ਬਹੁਤ ਚੰਗੇ ਤਰੀਕੇ ਨਾਲ ਇਸ ਢੰਗ ਨੂੰ ਸਿਖਾਇਆ ਜਾ ਸਕਦਾ ਹੈ ਕਿ ਪਰਮਾਤਮਾ ਨੂੰ ਕਿੱਦਾਂ ਪਾਉਣਾ ਆ, ਅਤੇ ਫਿਰ ਵੀ ਅਸੀਂ ਕੋਸ਼ਿਸ਼ ਨਹੀਂ ਕਰਦੇ। ਇਹ ਨਾ ਸੋਚੋ ਕਿ ਅਸੀਂ ਸੱਠ ਸੱਤਰ ਸਾਲ ਦੇ ਹੋ ਗਏ ਬੁੱਢੇ, ਉਦੋਂ ਪਰਮਾਤਮਾ ਦਾ ਨਾਮ ਜਪਾਂਗੇ। ਸਾਨੂੰ ਪਤਾ ਹੀ ਨਹੀਂ ਸਾਡੀ ਉਮਰ ਕਿੰਨੀ ਹੈ। ਸੋ ਪਲੀਜ਼ ਪਰਮਾਤਮਾ ਦੇ ਨਾਮ ਦਾ ਚੌਵੀ ਘੰਟਿਆਂ 'ਚੋਂ ਅਗਰ ਅਸੀਂ ਅੱਧਾ ਘੰਟਾ, ਦਸ ਮਿੰਟ ਵੀ ਕੱਢਦੇ ਹਾਂ ਨਾ, ਉਹ ਵੀ ਸਾਡੀ ਜ਼ਿੰਦਗੀ ਸਵਾਰ ਸਕਦਾ। ਸੋ ਇਸ ਕਰਕੇ ਅੱਜ ਤੋਂ ਹੀ ਮੈਚਿਓਰ ਬਣੋ, ਦਸ ਮਿੰਟ ਪਰਮਾਤਮਾ ਦੇ ਨਾਮ 'ਤੇ ਜ਼ਰੂਰ ਕੱਢੋ। ਨਾ ਕਰੋ ਘੰਟਾ ਘੰਟਾ ਬੈਠ ਕੇ ਪਾਠ, ਕੋਈ ਜ਼ਰੂਰੀ ਨਹੀਂ ਹੈ। ਬਸ ਮਨ ਦੇ ਵਿੱਚ ਕਿਸੇ ਲਈ ਨਾ ਨਫ਼ਰਤ ਨਾ ਰੱਖੋ, ਚੁਗਲੀਆਂ ਨਾ ਕਰੋ, ਮਾੜੇ ਕੰਮਾਂ 'ਚ ਸਾਥ ਨਾ ਦਿਓ। ਇਹ ਸਾਰੀਆਂ ਚੀਜ਼ਾਂ ਪਰਮਾਤਮਾ ਨੂੰ ਰਸਤੇ ਨੂੰ ਬੰਦ ਕਰਦੀਆਂ ਨੇ। So thank you so much. ਤੁਸੀਂ ਆਪ ਸਿਆਣੇ ਹੋ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਚੰਗੀ ਲੱਗੀ ਤਾਂ ਆਪਣੇ ਰਿਵਿਊ ਜ਼ਰੂਰ ਦਿਆ ਕਰੋ। ਫਿਰ ਮਿਲਦੇ ਹਾਂ ਇੱਕ ਸੋਹਣੀ ਜਿਹੀ ਸਟੋਰੀ, ਸੋਹਣੀ ਜਿਹੀ ਸਿੱਖਿਆ ਦੇ ਨਾਲ। Thank you so much.